ਖਬਰ ਹੁਸ਼ਿਆਰਪੁਰ ਦੇ ਮੁਹੱਲਾ ਅਜੀਤ ਨਗਰ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ 66 ਸਾਲਾ ਬਜ਼ੁਰਗ ਵੱਲੋਂ ਆਪਣੀ ਹੀ ਸਾਲੀ ਅਤੇ ਉਸਦੇ ਘਰ ਵਾਲੇ ਤੋਂ ਦੁਖੀ ਹੋ ਕੇ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਗੁਰਦਿਆਲ ਸਿੰਘ ਵਜੋਂ ਹੋਈ ਹੈ, ਜੋ ਕਿ ਰੇਲਵੇ ਚੋਂ ਰਿਟਾਇਰ ਸਨ। ਥਾਣਾ ਸਦਰ ਪੁਲਿਸ ਨੇ ਘਟਨਾ ਤੋਂ ਬਾਅਦ ਇਸਲਾਮਾਬਾਦ ਦੇ ਹੀ ਰਹਿਣ ਵਾਲੇ ਪਤੀ ਪਤਨੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਦਿਆਲ ਸਿੰਘ ਦੇ ਪੁੱਤਰ ਰਾਮ ਸਿੰਘ ਨੇ ਦੱਸਿਆ ਕਿ ਉਸਦੇ ਪਿਤਾ ਨੇ ਮਾਸੀ ਮਾਸੜ ਤੋਂ 6 ਲੱਖ ਰੁਪਏ ਤੋਂ ਵਧੇਰੇ ਪੈਸੇ ਲੈਣੇ ਸਨ, ਜੋ ਕਿ ਪੈਸੇ ਦੇਣ ਤੋਂ ਲਗਾਤਾਰ ਆਨਾਕਾਨੀ ਕਰ ਰਹੇ ਸਨ ਤੇ ਬੀਤੀ 11-12 ਦਸੰਬਰ ਦੀ ਦਰਮਿਆਨੀ ਰਾਤ ਉਸਦੇ ਪਿਤਾ ਨੇ ਦੁਖੀ ਹੋ ਕੇ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਉਹਨਾਂ ਨੂੰ ਹੁਸ਼ਿਆਰਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਬੀਤੀ ਕੱਲ੍ਹ ਸਵੇਰ ਉਹਨਾਂ ਦੀ ਮੌਤ ਹੋ ਗਈ। ਥਾਣਾ ਸਦਰ ਪੁਲਿਸ ਨੇ ਕਥਿਤ ਦੋਸ਼ੀ ਪਤੀ ਪਤਨੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਇਹ ਕਿਆ ਨਾਮ ਹੈ ਤੁਹਾਡਾ ਭਾਜੀ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਕਿਹੜਾ ਮੁਹੱਲਾ ਜੀ?
ਆਪਣਾ ਜੀ ਇਸਲਾਮਾਬਾਦ ਅਜੀਤ ਨਗਰ।
ਠੀਕ ਹੈ ਜੀ, ਤੇ ਤੁਹਾਡੇ ਫਾਦਰ ਸਾਹਿਬ ਨੇ ਸੁਸਾਈਡ ਕੀਤਾ, ਕੀ ਕਾਰਨ ਹੋ ਗਿਆ ਜੀ?
ਇਹਦਾ ਕਾਰਨ ਇਹੀ ਹੈ ਜੀ ਵੀ ਉਹਨਾਂ ਨੇ ਸਾਡੇ ਮਾਸੀ ਉਹਨਾਂ ਤੋਂ, ਮਾਸੜ ਤੋਂ ਪੈਸੇ ਲੈਣੇ ਸੀਗੇ। ਬਕਾਇਦਾ ਉਹ ਲਿਖ ਕੇ ਗਏ ਆ ਆਪਣਾ ਸਾਰਾ ਵੀ ਮੈਂ ਇਹਨਾਂ ਤੋਂ ਪੈਸੇ ਲੈਣੇ ਆ, ਮੈਂ ਇਹਨਾਂ ਦੇ ਸਿਰ 'ਤੇ ਚੜ੍ਹ ਕੇ ਆਪਣੀ ਮੌਤ ਦਾ ਜ਼ਿੰਮੇਵਾਰ ਇਹ ਹੈ ਸਾਡੇ ਦੋਨੇ।
ਠੀਕ ਹੈ ਜੀ।
ਤੇ ਉਹਨਾਂ ਤੋਂ ਹਾਂਜੀ।
ਸਾਲੀ ਤਾਂ ਸਾਡੂ। ਠੀਕ ਹੈ ਜੀ। ਕਿੰਨੇ ਪੈਸੇ ਲੈਣੇ ਸੀਗੇ ਜੀ?
ਪੈਸੇ ਜੀ 6,58,000 ਰੁਪਈਆ ਲੈਣਾ ਜੀ।
ਠੀਕ ਹੈ ਜੀ। ਫਾਦਰ ਸਾਹਿਬ ਦਾ ਕੀ ਨਾਮ ਸੀ?
ਗੁਰਦਿਆਲ ਸਿੰਘ ਜੀ।
ਠੀਕ ਹੈ। ਉਮਰ ਕਿੰਨੀ ਸੀ ਉਹਨਾਂ ਦੀ?
ਉਮਰ ਹੈਗੀ 66-67 ਸਾਲ ਦੀ।
ਤੇ ਸੁਸਾਈਡ ਕਦੋਂ ਕੀਤਾ ਉਹਨਾਂ ਨੇ?
ਇਹਨਾਂ ਨੇ ਜੀ ਵੈਸੇ ਡੈੱਡ ਬੋਡੀ ਸਾਨੂੰ ਕੱਲ੍ਹ ਮਿਲੀ ਹੈ, ਡੈਥ ਹੋ ਗਈ ਸੀ। ਬਾਕੀ 3-4 ਦਿਨਾਂ ਤੋਂ IUC 'ਚ ਸੀਗੇ, ਤਾਂ ਉੱਥੇ ਫਿਰ ਇਲਾਜ ਚੱਲ ਰਿਹਾ ਸੀ ਉਹਨਾਂ ਦਾ। ਡਾਕਟਰ ਸਾਨੂੰ ਕਹਿੰਦੇ ਸੀ ਵੀ ਜ਼ਿਆਦਾ ਸੀਰੀਅਸ ਹੈ ਕੰਮ, ਵੀ ਚਾਂਸ 50-50 ਹੈ ਬਾਕੀ।
11-12 ਦੀ ਰਾਤ।
ਕੋਈ ਦਵਾਈ ਖਾਧੀ ਸੀ ਉਹਨਾਂ ਨੇ?
ਦਵਾਈ ਪੀਤੀ ਸੀ, ਹਾਂਜੀ।
ਘਰੇ ਹੀ?
ਹਾਂਜੀ।
ਤੇ ਕਿਹੜੀ ਜਗ੍ਹਾ ਦਾਖਲ ਸੀਗੇ?
ਇਹ ਆਪਣੇ IBY hospital ਜੀ।
ਤੇ ਮੌਤ ਕਦੋਂ ਹੋਈ ਜੀ?
ਮੌਤ ਕੱਲ੍ਹ ਹੋਈ ਹੈ ਜੀ, ਸਵੇਰੇ 6:15 ਵਜੇ।
ਠੀਕ ਹੈ ਜੀ। ਤੇ ਪੈਸੇ ਕਦੋਂ ਦਿੱਤੇ ਸੀਗੇ ਉਹਨਾਂ ਨੇ?
ਪੈਸੇ ਤਾਂ ਜੀ ਬਹੁਤ ਸਾਲ ਪੁਰਾਣਾ, ਅਸੀਂ ਤਾਂ ਛੋਟੇ ਛੋਟੇ ਸੀ ਜਦੋਂ ਦੇ ਇਹਨਾਂ ਦਾ ਹਿਸਾਬ ਕਿਤਾਬ ਚੱਲ ਰਿਹਾ ਜੀ।
ਕਦੀ ਉਹਨਾਂ ਨੇ ਮਾਸੜ ਨਾਲ ਗੱਲ ਨਹੀਂ ਕੀਤੀ ਕਿ ਭਾਈ ਪੈਸੇ ਲੈਣੇ ਇੰਨੇ ਆਪਾਂ ਲੱਖਾਂ ਰੁਪਏ ਤੁਹਾਡੇ ਤੋਂ, ਵੀ ਸਾਨੂੰ ਵਾਪਸ ਦੇ ਕੀਤਾ ਜਾਵੇ ਜੀ?
ਬਾਕੀ ਜਦੋਂ ਗੱਲਬਾਤ ਕਰਦੇ ਹੋਣੇ ਜੀ, ਜਦੋਂ ਪੈਸੇ ਦਿੰਦੇ ਸੀਗੇ ਉਦੋਂ ਵੀ ਸਾਨੂੰ ਪਤਾ ਸੀ, ਗੱਲਬਾਤ ਕਰਦੇ ਉਦੋਂ ਵੀ ਪਤਾ ਸੀ, ਪਰ ਜਦੋਂ ਆਹ ਹੁਣ ਇੱਥੇ ਨੇੜੇ ਆ ਗਏ ਹਾਂ, ਪਤਾ ਨਹੀਂ ਉਹਨਾਂ ਦੇ ਦਿਲ 'ਚ ਕੀ ਖੋਟ ਆਈ ਕੀ ਨਹੀਂ, ਵੀ ਨਾਲੇ ਤਾਂ ਰਿਸ਼ਤਾ ਤੋੜ ਲਿਆ ਪੈਸਿਆਂ ਪੱਖੋਂ ਅਤੇ ਨਾਲੇ ਫਿਰ ਬੋਲਚਾਲ ਬੰਦ ਕਰ ਲਈ। ਅਤੇ ਹੁਣ ਤਾਂ ਡੈਡੀ ਉਹਨਾਂ ਨੇ ਆਹ ਪਤਾ ਨਹੀਂ ਹੁਣ ਕੀ ਉਹਨਾਂ ਦੇ ਦਿਲ 'ਚ ਆਇਆ ਕੀ ਨਹੀਂ।
ਅੱਛਾ, ਮੁੱਕਰ ਗਏ ਸੀਗੇ ਪੈਸੇ ਦੇਣ ਤੋਂ ਉਹ?
ਹਾਂਜੀ।
ਤਾਂ ਕਰਕੇ ਇਹ ਕਦਮ ਚੁੱਕਿਆ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹ ਵੀ ਆਪਣੇ ਇਸਲਾਮਾਬਾਦ ਹੀ ਹੈ ਜੀ।
ਅੱਛਾ, ਮਤਲਬ ਕਿ ਇੱਕੋ ਹੀ ਮੁਹੱਲੇ ਦੇ ਆ।
ਹਾਂਜੀ।
ਠੀਕ ਹੈ ਜੀ।
ਅਸੀਂ ਉਹਨਾਂ ਕਰਕੇ ਹੀ ਇੱਥੇ ਆਏ ਸੀ ਬਠਿੰਡੇ। ਅਸੀਂ ਮੇਰੇ ਡੈਡੀ ਜੋਬ ਕਰਦੇ ਸੀਗੇ 30 ਸਾਲ 35 ਸਾਲ ਅਸੀਂ ਉੱਥੇ ਹੀ ਰਹੇ ਹਾਂ।
ਕਿਹੜੇ ਮਹਿਕਮੇ ਚੋਂ ਰਿਟਾਇਰ ਨੇ?
ਉਹ ਰੇਲਵੇ 'ਚੋਂ ਹੈ ਜੀ, ਸਟੇਸ਼ਨ ਮਾਸਟਰ।
ਠੀਕ ਹੈ ਜੀ। ਤੇ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿਆ ਜੀ?
ਹਾਂਜੀ। ਹਾਂਜੀ।
ਕਿਹੜੀ ਪੁਲਿਸ ਹੈ?
ਆਪਣੇ ਸਦਰ ਥਾਣਾ ਹੈ ਜੀ।
ਠੀਕ।